ਨਮਸਕਾਰ ਜੀ, ਮੈਂ ਨਜ਼ੀਰ ਮੁਹੰਮਦ। ਮੈਂ ਦਸ ਬਾਰਾਂ ਸਾਲ ਤੋਂ ਗਠੀਏ ਦਾ ਮਰੀਜ਼ ਹਾਂ। ਮੇਰੇ ਗੋਡੇ, ਗਿੱਟੇ, ਗੁੱਟ, ਬਾਹਾਂ ਦਰਦ ਕਰਦੀਆਂ ਸੀਗੀਆਂ। ਹਰ ਇੱਕ ਚੀਜ਼ ਤੋਂ ਮੈਂ ਪੇਨ ਕਿਲਰ ਲੈ ਕੇ ਆਪਦਾ ਟਾਈਮ ਕੱਢਦਾ ਸੀਗਾ। ਬੜਾ ਮੈਨੂੰ ਮਹਿਸੂਸ ਹੋਇਆ ਵੀ ਯਾਰ ਇਹ ਮੈਨੂੰ ਕਿਹੜੀ ਬਿਮਾਰੀ ਲੱਗ ਗਈ ਆ। ਅਤੇ ਮੈਂ ਬੜੇ ਡਾਕਟਰਾਂ ਕੋਲੋਂ ਇਲਾਜ ਕਰਵਾਏ। ਕਦੇ ਜਿੱਥੇ ਵੀ ਕਿਤੇ ਯਾਰ ਦੋਸਤ ਨੇ, ਮਿੱਤਰ ਪ੍ਰੇਮੀ ਨੇ ਜਾਂ ਘਰਦਿਆਂ ਨੇ ਦੱਸਿਆ ਵੀ ਤੁਸੀਂ ਫਲਾਨੇ ਡਾਕਟਰ ਕੋਲੇ ਜਾਵੋ, ਮੈਂ ਬੜੇ ਡਾਕਟਰ ਬਦਲੇ ਜੀ, ਪਰ ਮੈਨੂੰ ਕਿਤੋਂ ਵੀ ਕੋਈ ਫਰਕ ਨਹੀਂ ਪਿਆ। ਕੋਈ ਮੈਨੂੰ ਸੁੰਢ ਖਾਣ ਨੂੰ ਕਹਿੰਦਾ ਸੀਗਾ, ਕੋਈ ਕੁਛ ਦੇਸੀ ਇਲਾਜ ਦੱਸਦੇ ਰਹੇ, ਕੁਛ ਆਹ ਖਾ ਲਾ, ਬਹਿ ਬੱਦੀ ਦੀ ਚੀਜ਼ ਨਾ ਖਾਈ, ਮਾਹਾਂ ਦੀ ਦਾਲ ਨਾ ਖਾ, ਆਲੂ ਨਾ ਖਾ, ਗੋਭੀ ਨਾ ਖਾ। ਮੇਰਾ ਖਾਣਾ ਪੀਣਾ ਵੀ ਛੁੱਟ ਗਿਆ ਜੀ। ਕਈ ਚੀਜ਼ਾਂ ਤੋਂ ਮੈਂ ਤਰਸਦਾ ਰਿਹਾ, ਹੈ ਨਾ। ਇਸ ਕਰਕੇ ਮੈਨੂੰ ਫਿਰ ਕਿਸੇ ਮੇਰੇ ਬਹੁਤ ਹੀ ਖਾਸ ਅਜੀਜ਼ ਦੋਸਤ ਨੇ ਦੱਸਿਆ ਵੀ ਆਪਣੇ ਡਾਕਟਰ ਸ਼ਾਰਦਾ ਜੀ ਨੇ, ਤੁਸੀਂ ਉਹਨਾਂ ਨਾਲ ਸੰਪਰਕ ਕਰੋ। ਮੈਨੂੰ ਉਹ ਬਹੁਤ ਹੀ ਧੱਕੇ ਨਾਲ, ਜ਼ਬਰਦਸਤੀ ਮੈਨੂੰ ਡਾਕਟਰ ਸ਼ਾਰਦਾ ਜੀ ਕੋਲੇ ਲੈ ਕੇ ਗਏ। ਉਹਨਾਂ ਨੇ ਮੇਰਾ ਦੁੱਖ ਦੇਖਿਆ, ਸੁਣਿਆ, ਮੇਰੇ ਟੈਸਟ ਵਗੈਰਾ ਲਏ। ਉਹਨਾਂ ਨੇ ਦੱਸਿਆ ਮੈਨੂੰ ਵੀ ਭਾਈ ਸਾਹਿਬ, ਤੁਹਾਨੂੰ ਗਠੀਆ ਹੋਇਆ ਹੋਇਆ। ਦਵਾਈ ਲੈ ਕੇ ਡਾਕਟਰ ਸ਼ਾਰਦੇ ਜੀਆਂ ਕੋਲੋਂ ਮੈਂ ਘਰ ਆ ਗਿਆ। ਹੁਣ ਮੈਂ ਡੇਢ ਸਾਲ ਤੋਂ ਉਹਨਾਂ ਦੀ ਲਗਾਤਾਰ ਦਵਾਈ ਖਾ ਰਿਹਾ। ਹੁਣ ਆਹ ਦੇਖੋ ਤੁਹਾਡੇ ਸਾਹਮਣੇ ਆ, ਗੋਡੇ ਗਿੱਟੇ ਤਿਆਰ ਨੇ ਮੇਰੇ। ਮੈਂ ਸਕੂਟਰੀ ਵੀ ਕਿਤੇ ਮਾੜੀ ਮੋਟੀ ਚਲਾ ਲੈਂਦਾ। ਹੁਣ ਮੈਂ ਨੱਠ ਭੱਜ ਸਕਦਾ। ਸਵੇਰੇ ਮੈਂ ਉੱਠ ਕੇ ਚਾਰ ਕੁ ਵਜੇ ਬਾਹਰ ਅੰਦਰ ਵੀ ਚਲਿਆ ਜਾਂਦਾ, ਬੱਚਿਆਂ ਦੇ ਨਾਲ ਵੀ ਘੁੰਮਦਾ ਫਿਰਦਾ ਅਤੇ ਮੈਨੂੰ ਸੈਰ ਕਰਨ ਵਾਸਤੇ ਵੀ ਲੈ ਕੇ ਚਲੇ ਜਾਂਦੇ ਨੇ। ਅਤੇ ਮੈਂ ਉਹਨਾਂ ਦਾ ਫੇਰ ਦੁਬਾਰਾ ਇਸੇ ਗੱਲ ਤੋਂ ਉਹਨਾਂ ਦਾ ਧੰਨਵਾਦੀ ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਪਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਕਰੇ। ਡਾਕਟਰ ਸ਼ਾਰਦਾ ਜੀ, ਮੇਰੀਆਂ ਸ਼ੁਭ ਕਾਮਨਾਵਾਂ ਨੇ ਤਹਿ ਦਿਲੋਂ।